ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ ਕੇ ਤੁਹਾਨੂੰ ਨੰਗਾ ਕਰੂੰ, ਕਿਉਂਕਿ ਮੇਰੇ ਕੋਲ ਵੀ ਬਹੁਤ ਕੁਝ ਹੈ। ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ। ਔਰ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ, ਸ਼ਾਇਦ ਆਖਰੀ ਵੀ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਔਰ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਤਿਰਸਕਾਰ ਲੈ ਕੇ ਨਿਕਲਿਆ ਉੱਥੋਂ। ਇਤਿਹਾਸ ਦਾ ਪਹਿਲਾ ਪਰਸਨ, ਸ਼ਾਇਦ ਇਤਿਹਾਸ 'ਚ ਕਦੇ ਹੋਵੇ ਵੀ ਨਾ, ਪਹਿਲਾ ਪਰਸਨ ਹੈ ਜਿਹੜਾ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਉੱਥੋਂ ਤਿਰਸਕਾਰ ਲੈ ਕੇ ਨਿਕਲਿਆ। ਜਦੋਂ ਸਰਕਾਰਾਂ 'ਚ ਸੀ ਉਦੋਂ ਲੈਂਡ ਪੂਲਿੰਗ ਵਰਗੀਆਂ ਪਾਲਿਸੀਆਂ ਅਸੀਂ ਵਾੜੀਆਂ ਪੰਜਾਬ 'ਚ, ਤੇ ਅੱਜ ਲੈਂਡ ਪੂਲਿੰਗ ਪਾਲਿਸੀਆਂ ਦੇ ਵਿਰੋਧ ਦੇ ਵਿੱਚ ਧਰਨੇ ਹੋ ਰਹੇ ਨੇ। ਉਮੀਦ ਸੀ ਜਦੋਂ 1997 ਚ ਸਰਕਾਰ ਬਣੀ ਸੀ ਕਿ ਇਹ ਸਰਕਾਰ ਸਾਡੇ ਜ਼ਖਮਾਂ ਤੇ ਮੱਲਮ ਲਾਏਗੀ, ਪਰ ਇਹ ਸਰਕਾਰ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ, ਸਾਡੀ ਆਪਣੀ ਸਰਕਾਰ ਨੇ ਸਾਡੇ ਜ਼ਖਮਾਂ ਨੂੰ ਕੁਰੇਦਿਆ ਜਦੋਂ ਪੁਲਿਸ ਅਫਸਰਾਂ ਨੂੰ ਤਰੱਕੀਆਂ ਦੇ ਕੇ ਨਵਾਜ਼ਿਆ ਜਿਨ੍ਹਾਂ ਨੇ ਸਿੱਖਾਂ ਦਾ ਬੱਚਾ ਘਾਣ ਕੀਤਾ ਸੀ। ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੈਣੀ ਹੈ, ਦੂਜਾ ਚੋਣ ਨਿਸ਼ਾਨ ਤੇ ਤੀਜਾ ਦਫ਼ਤਰ। ਔਰ ਮੈਂ ਇਹ ਅਪੀਲ ਕਰਦਾ ਉਸ ਚੁੱਲ੍ਹੇ ਦੇ ਆਲੇ ਦੁਆਲੇ ਬੈਠੇ ਆਗੂਆਂ ਨੂੰ ਵੀ ਕਿ ਇਸ ਚੁੱਲ੍ਹੇ 'ਚ ਕੁਛ ਨਹੀਂ ਰਿਹਾ, ਹੁਣ ਇਹਦੇ 'ਚ ਅੱਗ ਨਹੀਂ ਤਪਣੀ ਹੈ ਤੇ ਰੋਟੀਆਂ ਕਿੱਥੋਂ ਲਾਹ ਲਓਗੇ ਤੁਸੀਂ? ਹੁਣ ਸਾਡੇ ਕੋਲੇ ਆਓ, ਆਉਣਾ ਪਊਗਾ ਉਹਨਾਂ ਨੂੰ। ਮੈਨੂੰ ਇੱਕ ਕਹਿੰਦਾ ਆ ਤਾਂ ਜਾਈਏ ਜੀ, ਪਰ ਦੇਖੋ ਜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਵੀ ਟਿਕਟ ਦੇਵਾਂਗੇ। ਮੈਂ ਕਿਹਾ ਟਿਕਟ ਰੇਲ ਦੀ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਤਾਂ ਲਾਹ ਦੂਗੀ। ਟ੍ਰੇਨ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਤਾਂ ਲਾਹ ਦੂਗੀ। ਇਹਨਾਂ ਦੀ ਟਿਕਟ ਤਾਂ ਲੈ ਕੇ ਕਰੋਗੇ ਕੀ? ਇਹਨਾਂ ਦੀ ਟਿਕਟ ਤਾਂ ਲੈ ਕੇ ਤੁਸੀਂ ਕਰੋਗੇ ਕੀ? ਇਹ ਤਾਂ ਟ੍ਰੇਨ ਦੀ ਟਿਕਟ ਲੈ ਲਿਓ, ਬੱਸ ਦੀ ਟਿਕਟ ਲੈ ਲਿਓ, ਤੁਹਾਨੂੰ ਕਿਸੇ ਮੰਜ਼ਿਲ ਤੇ ਪਹੁੰਚਾ ਦੂਗੀ। ਸਰਦਾਰ ਇਕਬਾਲ ਸਿੰਘ ਝੁੰਦਾ ਜੀ ਨੇ ਅੱਜ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਅੱਜ 11 ਅਗਸਤ ਹੈ ਔਰ 11 ਅਗਸਤ 1740 ਨੂੰ ਅੱਜ ਦੇ ਦਿਨ ਮੱਸੇ ਰੰਗੜ ਦਾ ਸਿਰ ਵੱਢਿਆ ਸੀ ਭਾਈ ਮਹਿਤਾਬ ਸਿੰਘ ਮੀਰਾਂਕੋਟ ਜੀ ਤੇ ਭਾਈ ਸਾਹਿਬ ਭਾਈ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲਿਆਂ ਨੇ। ਤੇ ਅੱਜ ਅਸੀਂ ਤਿੰਨ ਦਹਾਕਿਆਂ ਤੋਂ ਜਿਸ ਪੰਥਕ ਰਾਜਨੀਤੀ ਦੇ ਉੱਤੇ ਇੱਕ ਪਰਿਵਾਰ ਦੀ ਇਜਾਰੇਦਾਰੀ ਸੀ, ਉਹ ਖਤਮ ਕਰ ਦਿੱਤੀ ਹੈ।
ਔਰ ਮੈਂ ਜਿੱਥੇ ਤੁਹਾਡਾ ਧੰਨਵਾਦ ਕੀਤਾ ਨਾ, ਮੈਂ ਬਿਨਾਂ ਨਾਮ ਲਏ ਉਸ ਭਗੌੜੇ ਦਲ ਦਾ ਵੀ ਧੰਨਵਾਦ ਕਰਦਾ, ਕਿਉਂਕਿ ਉਹਨਾਂ ਦਾ ਵੀ ਮੈਨੂੰ ਇਹ ਸੇਵਾ ਦੇਣ ਦੇ ਵਿੱਚ ਵੱਡਾ ਯੋਗਦਾਨ ਹੈ। ਜੇ ਮੈਨੂੰ ਉਹ ਜਲੀਲ ਕਰਕੇ ਤਖਤ ਸਾਹਿਬ ਦੀ ਸੇਵਾ ਤੋਂ ਮਨਸੂਖ ਨਾ ਕਰਦੇ ਤੇ ਮੈਂ ਤੁਹਾਡੀ ਪ੍ਰਧਾਨਗੀ ਨਹੀਂ ਸੀ ਲੈਣੀ, ਮੈਂ ਤਖਤ ਦੀ ਸੇਵਾ ਕਰਕੇ ਖੁਸ਼ ਸੀ। ਬਿਲਕੁਲ ਉਹਨਾਂ ਦਾ ਯੋਗਦਾਨ ਹੈ। ਔਰ ਕਿੰਨੀ ਨੀਚਤਾ ਤੇ ਉਤਰੇ, ਮੈਨੂੰ ਉਹਨਾਂ ਦੇ ਮੈਸੇਜ ਮਿਲੇ ਆ, ਕਹਿੰਦੇ ਕੋਈ ਨਹੀਂ ਪ੍ਰਧਾਨ ਬਣੋ, ਸਾਡੇ ਕੋਲੇ ਬਹੁਤ ਕੁਛ ਹੈ ਕਿਰਦਾਰ ਕੁਸ਼ੀ ਕਰਨ ਵਾਸਤੇ। ਔਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਕਹਿਣਾ ਕਿ ਮੇਰੀ ਛੱਡੋ, ਮੇਰੀ ਪਾਰਟੀ ਦੇ ਕਿਸੇ ਇੱਕ ਵਰਕਰ, ਕਿਸੇ ਇੱਕ ਲੀਡਰ ਦੀ ਵੀ ਜੇ ਤੁਸੀਂ ਕਿਰਦਾਰ ਕੁਸ਼ੀ ਕਰਦੇ ਆ, ਪਰਿਵਾਰਾਂ ਤੱਕ ਗਏ ਨਾ, ਤੇ ਤੁਹਾਡੇ ਘਰਾਂ ਦੇ ਬੂਹੇ ਅੱਗੇ ਖੜ ਕੇ ਤੁਹਾਨੂੰ ਨੰਗਾ ਕਰੂੰਗਾ, ਕਿਉਂਕਿ ਮੇਰੇ ਕੋਲ ਵੀ ਬਹੁਤ ਕੁਛ ਹੈ। ਤੁਹਾਡੇ ਪ੍ਰਧਾਨ ਦੀਆਂ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ, ਔਰ ਮੈਨੂੰ ਕਿਸੇ ਬੀਜੇਪੀ ਨੇ, ਕਿਸੇ ਕਾਂਗਰਸ ਨੇ, ਕਿਸੇ ਝਾੜੂ ਵਾਲੇ ਨੇ ਮੁਹੱਈਆ ਨਹੀਂ ਕਰਵਾਈਆਂ, ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹੱਈਆ ਕਰਾਈਆਂ ਹੋਈਆਂ। ਚੇਤੇ ਰੱਖਿਓ ਜੀ, ਬਹੁਤ ਕੁਛ ਹੈ, ਬਹੁਤ ਕੁਛ ਹੈ ਮੇਰੇ ਕੋਲ ਵੀ। ਤੁਸੀਂ ਦੇਖੋ, ਮੇਰੀ ਛੱਡੋ, ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ, ਕਿਸੇ ਵਰਕਰ ਦੀ ਜਿਹੜੀ ਹੈ ਉਹ ਕਿਰਦਾਰ ਕੁਸ਼ੀ ਕਰਨ ਦਾ ਯਤਨ ਕਰੋ, ਕਿਉਂਕਿ ਉਦੋਂ ਮੈਂ ਇਕੱਲਾ ਸੀ। ਹਾਲਾਂਕਿ ਪੰਥ ਮੇਰੇ ਨਾਲ ਖੜਿਆ, ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ। ਇਸ ਕਰਕੇ ਮੈਨੂੰ ਨਹੀਂ ਪਰਵਾਹ। ਮੈਂ ਉਦੋਂ ਪਰਵਾਹ ਨਹੀਂ ਕੀਤੀ, ਹੁਣ ਨਹੀਂ ਮੈਨੂੰ ਪਰਵਾਹ ਹੈ। ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਹੈ। ਪੰਜਾਬ ਸਰਕਾਰ ਆਈ, ਬੜੀਆਂ ਉਮੀਦਾਂ ਨਾਲ ਲੋਕਾਂ ਨੇ ਲੈ ਕੇ ਆਂਦੀ, ਔਰ ਪੰਜਾਬੀਆਂ ਨੂੰ ਚੁਟਕਲੇ ਸੁਣਾ ਸੁਣਾ ਲੁੱਟ ਲਿਆ ਪੰਜਾਬ ਸਰਕਾਰ ਨੇ। ਮੈਂ ਇੱਕ ਤੁਹਾਨੂੰ ਮੈਂ ਵੀ ਸੁਣਾਦਾ, ਬੜੇ ਚਿਰ ਤੋਂ ਬੈਠੇ ਹੋ ਤੁਸੀਂ ਉਦਾਸ। ਕਹਿੰਦੇ ਕੋਈ ਦਰਜੀ ਕੱਪੜੇ ਰੱਖਦਾ ਹੁੰਦਾ ਸੀ, ਜਿਹੜਾ ਵੀ ਗਾਹਕ ਉਹਦੇ ਤੋਂ ਕੱਪੜੇ ਸਮਾਉਣ ਆਉਂਦਾ ਸੀ। ਇੱਕ ਬੰਦਾ ਕੱਪੜੇ ਸਮਾਉਣ ਵਾਸਤੇ ਚਲਾ ਗਿਆ, ਬੜਾ ਚਲਾਕ। ਉਹ ਕਹਿੰਦਾ ਮੈਂ ਇਹਨੂੰ ਕੱਪੜਾ ਨਹੀਂ ਰੱਖਣ ਦੇਣਾ। ਕਹਿੰਦਾ ਪਜਾਮਾ ਬਣਾ ਦੇ। ਕਹਿੰਦਾ ਬਣਾ ਦਿੰਦਾ। ਉਹਦਾ ਧਰਮ ਸੀ ਕੱਪੜੇ ਰੱਖਣਾ। ਕਹਿੰਦਾ ਉਹ ਬੜਾ ਪਰੇਸ਼ਾਨ ਵੀ ਇਹ ਤਾਂ ਉੱਤੇ ਖੜ ਗਿਆ। ਕਹਿੰਦਾ ਮੇਰੇ ਕੋਲ ਕੱਟ, ਮੈਂ ਕਟਾ ਕੇ ਜਾਣਾ। ਉਹ ਵੀ ਬੜਾ ਪਰੇਸ਼ਾਨ ਵੀ ਮੇਰਾ ਧਰਮ ਹੈ ਕੱਪੜੇ ਰੱਖਣਾ, ਇਹ ਕੋਲ ਖੜ ਗਿਆ, ਮੈਂ ਹੁਣ ਇਹ ਕੱਪੜਾ ਰੱਖਣਾ, ਵਿੱਚੋਂ ਟੋਟਾ ਲਾਹੁਣਾ। ਉਹਨੇ ਇੱਕ ਸਕੀਮ ਸੋਚੀ, ਕਹਿੰਦਾ ਚੁਟਕਲਾ ਸੁਣਾਵਾਂ? ਕਹਿੰਦਾ ਸੁਣਾ। ਉਹ ਚੁਟਕਲਾ ਸੁਣਾਉਣ ਲੱਗ ਪਿਆ ਤੇ ਜਦੋਂ ਚੁਟਕਲਾ ਪੂਰਾ ਹੋਇਆ ਨਾ, ਤੇ ਜਿਹੜਾ ਕੱਪੜੇ ਸਮਾਉਣ ਆਇਆ ਸੀ ਉਹ ਹੱਸਣ ਲੱਗ ਗਿਆ, ਤੇ ਉਹ ਹੱਸਦੇ ਹੱਸਦੇ ਦਾ ਕਿਤੇ ਨਿਗਾਹ ਪਾਸੇ ਗਈ, ਉਹਨੇ ਕੈਂਚੀ ਦਾ ਟੱਕ ਮਾਰ ਕੇ ਟੁਕੜਾ ਲਾਹ ਲਿਆ। ਕਹਿੰਦਾ ਇੱਕ ਹੋਰ ਸੁਣਾ। ਕੱਪੜੇ ਸਮਾਉਣ ਵਾਲਾ ਕਹਿੰਦਾ ਇੱਕ ਹੋਰ ਸੁਣਾ। ਉਹ ਕਹਿੰਦਾ ਰਹਿਣ ਦੇ, ਜੇ ਦੂਜਾ ਸੁਣਾਇਆ ਨਾ ਤੇ ਤੇਰਾ ਪਜਾਮਾ ਨਹੀਂ ਬਣਨਾ।
ਤੇ ਸਾਨੂੰ ਚੁਟਕਲੇ ਸੁਣਾਈ ਗਏ। ਮੌਜੂਦਾ ਮੁੱਖ ਮੰਤਰੀ ਸਾਨੂੰ ਚੁਟਕਲੇ ਸੁਣਾਈ ਗਿਆ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੀ ਗਏ। ਅੱਜ ਵੀ ਕੱਟੀ ਜਾਂਦੇ ਆ। ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ ਟੁਕੜੇ ਕਰੀ ਜਾਂਦੇ, ਲਈ ਜਾਂਦੇ, ਲੁੱਟੀ ਜਾਂਦੇ ਆ ਸਾਨੂੰ। ਲੈਂਡ ਪੂਲਿੰਗ ਪਾਲਿਸੀ ਇਹ ਬਹੁਤ ਮਾੜੀ ਹੈ, ਮਾੜੀ ਪੰਜਾਬ ਵਾਸਤੇ। ਕੋਈ ਸਰਕਾਰ ਆਈ, ਉਹ ਨਸ਼ਾ ਮਾਫੀਆ ਲੈ ਕੇ ਆ ਗਈ, ਡਰੱਗ ਮਾਫੀਆ ਲੈ ਕੇ ਆ ਗਈ। ਕੋਈ ਸਰਕਾਰ ਆਈ, ਗੈਂਗਸਟਰ ਮਾਫੀਆ ਲੈ ਕੇ ਆ ਗਈ। ਤੇ ਇਹ ਸਰਕਾਰ ਆਈ, ਇਹ ਭੂਮੀ ਮਾਫੀਆ ਲੈ ਕੇ ਨਹੀਂ ਆਈ, ਆਪ ਭੂਮੀ ਮਾਫੀਆ ਬਣ ਗਈ। ਇਹ ਜਿਹੜੇ ਜ਼ਮੀਨਾਂ ਕੱਟੀਆਂ ਜਾ ਰਹੀਆਂ ਨਾ, ਜਿਹੜੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ, ਇਹਨਾਂ ਜ਼ਮੀਨਾਂ ਦੇ ਉੱਤੇ ਵਸਣਾ ਕਿਹਨੇ ਆ? ਸਾਡੀ ਤਾਂ ਪਾਪੂਲੇਸ਼ਨ ਡਾਊਨ ਹੋ ਗਈ ਹੈ ਵਨ ਚਾਈਲਡ ਪਾਲਿਸੀ ਦੇ ਨਾਲ। ਇਹਨਾਂ ਜ਼ਮੀਨਾਂ ਤੇ ਗੈਰ ਪੰਜਾਬੀਆਂ ਨੇ ਵਸਣਾ ਆ ਕੇ। ਇਸ ਗੈਰ ਪੰਜਾਬੀਆਂ ਨੂੰ ਵਸਾ ਕੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਰਾਹੀਂ ਤਬਾਹ ਕਰਨ ਦਾ ਇੱਕ ਯਤਨ ਹੈ। ਇਹ ਮਾਮੂਲੀ ਗੱਲ ਨਹੀਂ ਹੈ ਸਾਧ ਸੰਗਤ ਜੀ। ਇਸ ਪੱਖੋਂ ਵੀ ਸਾਨੂੰ ਜਿਹੜਾ ਬਹੁਤ ਸੁਚੇਤ ਹੋਣ ਦੀ ਲੋੜ ਹੈ। ਆ ਬੀਬੀ ਜੀ ਮਤਾ ਪੜ੍ਹ ਕੇ ਗਏ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਤੁਰੰਤ ਕਰਾਏ ਜਾਣ। ਹੋ ਕਿਉਂ ਨਹੀਂ ਰਹੇ? ਫਾਇਦਾ ਕਿਹਨੂੰ ਹੈ? ਫਾਇਦਾ ਹੈ ਮੌਜੂਦਾ ਜਿਹੜੀ ਸਥਾਪਿਤ ਧਿਰ ਹੈ ਉਹਨੂੰ ਸਭ ਤੋਂ ਵੱਡਾ ਫਾਇਦਾ ਹੈ ਜੇ ਇਲੈਕਸ਼ਨ ਨਹੀਂ ਹੁੰਦੇ ਤਾਂ। ਤੇ ਫਿਰ ਰਲਿਆ ਕੌਣ ਹੈ ਕੇਂਦਰ ਸਰਕਾਰ ਦੇ ਨਾਲ, ਬੀਜੇਪੀ ਦੇ ਨਾਲ, ਜਿਹਨੂੰ ਉਹ ਫਾਇਦਾ ਦੇ ਰਹੀ ਹੈ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਨਾ ਕਰਵਾ ਕੇ? ਫਾਇਦਾ ਨਹੀਂ ਦੇ ਰਹੀ ਹੈ? ਕਿਉਂ ਨਹੀਂ ਭਾਰਤ ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਵਾਉਂਦੀ? ਕਿਉਂ ਇਹਨਾਂ ਨੂੰ ਸ਼ੈਲਟਰ ਦੇ ਰਹੀ ਹੈ? ਕਿਉਂ ਇਹਨਾਂ ਨੂੰ ਜਿਹੜਾ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੇ ਰਹੀ ਹੈ ਉਹ? ਇਹ ਉਹਦੀ ਬਦਨੀਤੀ ਨਹੀਂ ਹੈ? ਕਿੰਨਾ ਕੁ ਚਿਰ ਤੁਸੀਂ ਕੁਕੜੀ ਦੇ ਖੰਭਾਂ ਵਾਂਗੂ ਇਹਨਾਂ ਨੂੰ ਆਪਣੇ ਥੱਲੇ ਲੁਕੋ ਕੇ ਰੱਖੋਗੇ? ਆਖਰ ਨੂੰ ਤਾਂ ਬਾਹਰ ਕੱਢਣਾ ਪਊਗਾ ਇਹਨਾਂ ਨੂੰ। ਔਰ ਭਾਰਤ ਸਰਕਾਰ ਨੂੰ ਤੁਰੰਤ ਅੱਜ ਦਾ ਇਜਲਾਸ ਜਿਹੜਾ ਹੈ ਇਹ ਵੀ ਮੰਗ ਕਰਦਾ ਹੈ, ਭੈਣ ਜੀ ਨੇ ਜਿਹੜਾ ਹੈ ਉਹ ਤੁਹਾਡੀ ਪ੍ਰਵਾਨਗੀ ਲਈ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਾਏ ਜਾਣ। ਜੇ ਇਲੈਕਸ਼ਨ ਨਹੀਂ ਹੁੰਦੇ ਤੇ ਫਿਰ ਇਹ ਭਗੌੜਾ ਦਲ ਤੇ ਬੀਜੇਪੀ ਜਿਹੜੀ ਹੈ ਇਹ ਰਲੇ ਹੋਏ ਹੈ, ਰਲੇ ਹੋਏ ਆ। ਆ ਕਰਨੈਲ ਸਿੰਘ ਜੀ ਪੰਜੋਲੀ ਬੈਠੇ ਆ, ਇਹਨਾਂ ਨੇ ਇੱਕ ਗੱਲ ਸੁਣਾਈ ਮੈਨੂੰ, ਮੈਂ ਸਾਂਝੀ ਕਰਦੇ ਆ, ਬੜੀ ਵਧੀਆ ਸੀ। ਕਹਿੰਦੇ ਜਦੋਂ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਨਾ, ਤੇ ਮੇਰੇ ਇੱਕ ਦੋਸਤ ਤੇ NSA ਲਾਤਾ, ਬਰਨਾਲਾ ਸਰਕਾਰ ਵੇਲੇ NSA ਲੱਗ ਗਿਆ। ਤੇ ਜਦੋਂ ਬਰਨਾਲਾ ਸਰਕਾਰ ਸੁਰਜੀਤ ਸਿੰਘ ਜੀ ਬਰਨਾਲਾ ਨੂੰ ਤਲਬ ਕੀਤਾ ਨਾ ਅਕਾਲ ਤਖਤ ਸਾਹਿਬ ਤੇ, ਤੇ ਕਹਿੰਦਾ ਮੇਰੇ ਦੋਸਤ ਪੰਜੋਲੀ ਸਾਹਿਬ ਕਹਿੰਦੇ ਮੇਰਾ ਉਹ ਦੋਸਤ ਜਿਹੜਾ ਸੀ ਨਾ ਕਹਿਣ ਲੱਗਿਆ ਯਾਰ ਚੱਲੀਏ ਅੰਮ੍ਰਿਤਸਰ। ਕਹਿੰਦਾ ਕਿਉਂ? ਕਹਿੰਦੇ ਬਰਨਾਲਾ ਸਾਹਿਬ ਨੇ ਮੇਰੇ ਤੇ NSA ਲਵਾਈ ਸੀ, ਮੈਂ ਉੱਥੇ ਇਹਦਾ ਤਮਾਸ਼ਾ ਦੇਖਣਾ। ਕਹਿੰਦੇ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਹੱਥ ਜੋੜ ਕੇ ਗਲ 'ਚ ਪੱਟੀ ਪਾ ਕੇ ਫਸੀਲ ਦੇ ਸਾਹਮਣੇ ਖੜੇ ਨਾ, ਤੇ ਮੇਰਾ ਉਹੀ ਦੋਸਤ ਮੈਨੂੰ ਕਹਿੰਦਾ ਯਾਰ ਇਉਂ ਜੀ ਕਰਦਾ ਵੀ ਮੈਂ ਬਰਨਾਲਾ ਸਾਹਿਬ ਦੇ ਪੈਰੀਂ ਹੱਥ ਲਾਵਾਂ, ਜਿਹੜਾ ਤਮਾਸ਼ਾ ਦੇਖਣ ਗਿਆ ਸੀ।
ਸ੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਗਵਾਹ ਹੈ, ਜਿਹੜਾ ਵੀ ਉੱਥੇ ਪੇਸ਼ ਹੋ ਜਾਂਦਾ ਨਾ ਤਨੋਂ ਮਨੋਂ, ਉਹ ਸਿੱਖ ਸੰਗਤ ਦੇ ਵਿੱਚ ਰਹਿਮਤ ਦਾ ਪਾਤਰ ਬਣ ਕੇ ਨਿਕਲਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ, ਸ਼ਾਇਦ ਆਖਰੀ ਵੀ ਹੋਵੇ, ਜਿਹੜਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ ਔਰ ਸੰਗਤ ਦਾ ਸਤਿਕਾਰ ਲੈਣ ਦੀ ਬਜਾਏ ਤਿਰਸਕਾਰ ਲੈ ਕੇ ਨਿਕਲਿਆ ਉੱਥੋਂ। ਇਤਿਹਾਸ ਦਾ ਪਹਿਲਾ ਪਰਸਨ, ਸ਼ਾਇਦ ਇਤਿਹਾਸ 'ਚ ਕਦੇ ਹੋਵੇ ਵੀ ਨਾ।